ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਪਹਿਲੇ ਰਹਾ ਰਾਜੇ ਮਹਾਰਾਜੇ ਸੀਗੇ, ਜਾਨਵਰਾਂ ਦੇ ਸ਼ੌਂਕੀ ਹੁੰਦੇ ਸੀਗੇ ਜਾਂ ਪਾਸਾ ਸ਼ਤਰੰਜ ਖੇਲਣੀ, ਜਿਵੇਂ ਸਿਆਲਕੋਟ ਦਾ ਰਾਜਾ ਰਸਾਲੂ ਆਪਦੇ ਵਜ਼ੀਰ ਬੀਜੇ ਮੱਲ ਨਾਲ ਜੂਆ ਖੇਲਦਾ ਹੁੰਦਾ ਸੀ। ਸਾਰੀ ਦੁਨੀਆ ਦੇ ਦੇਵੀ ਦੇਵਤੇ ਰਾਧ ਲੈਂਦਾ, ਬੀਜੇ ਬਾਰੇ ਬਾਕੀ ਕੋਈ ਨਾ ਛੱਡਦਾ। ਬੀਜਾ ਬਾਜੀ ਫੇਰ ਵੀ ਜਿੱਤ ਜਾਂਦਾ ਸੀ। ਇੱਕ ਦਿਨ ਪੁੱਛਣ ਲੱਗਿਆ ਕਿ ਬੀਜੇ ਮੱਲਾ, ਤੂੰ ਕਿਹਨੂੰ ਧਿਆਉਣਾ ਹੁੰਦਾ ਗਾ, ਬਾਜੀ ਤੂੰ ਜਿੱਤ ਜਾਂਦਾ? ਕਹਿੰਦਾ, ਮਹਾਰਾਜ, ਮੈਂ ਤਾਂ ਆਪਣੀ ਧਰਮ ਪਤਨੀ ਕੌਲਾਂ ਨੂੰ ਧਿਆ ਕੇ ਬਾਜੀ ਲਾਉਣਾ ਹੁੰਦਾ। ਤਾਂ ਰਾਜਾ ਗੁੱਸਾ ਮੰਨ ਗਿਆ ਇਸ ਗੱਲ ਦਾ। ਕਹਿੰਦਾ, ਮੈਂ ਔਰਤ ਨੂੰ ਸਲਾਹਤਾ, ਔਰਤ ਕੀ ਸਲਾਹੁਣੀ ਨਹੀਂ ਚਾਹੀਦੀ। ਉਹ ਕਹਿੰਦਾ, ਔਰਤ ਦਾ ਮਹਾਕਾਲ ਤੋਂ ਦੂਸਰਾ ਨੰਬਰ ਹੈ, ਜਿਹਦੇ ਤੋਂ ਪੈਦਾ ਹੋਏ ਗੁਰੂ ਪੈਗੰਬਰ ਹੈ, ਜਤ ਸਤ ਦੀ ਸਾਖੀ ਭਰਦਾ ਸੀਤਾ ਦਾ ਸਵੰਬਰ ਹੈ, ਇਹਨਾਂ ਬਿਨ ਵੱਧਦਾ ਦਿਸਦਾ ਰਾਜਾ ਸੰਸਾਰ ਨਾ, ਔਰਤਾਂ ਬਾਝਾਂ ਜਨਮੇ ਪੀਰ ਅਵਤਾਰ ਨਾ, ਔਰਤ ਨਿੰਦਣ ਯੋਗ ਨਾ। ਉਹ ਹੋਰ ਕ੍ਰੋਧ ਚ ਆ ਗਿਆ। ਤੇ ਦੋ ਵਜ਼ੀਰ ਸੀ, ਇੱਕ ਬੀਜਾ ਮੱਲ, ਇੱਕ ਇਹਨੇ ਰੱਖਿਆ ਸੀ ਸਲਾਹਕਾਰ ਵੀ ਹੈ, ਉਹਦਾ ਨਾਮ ਸੀ ਤੋਤਾ ਸੁੰਦਰ। ਤਾਂ ਉਹਨੂੰ ਪੁੱਛਦਾ ਰਾਜਾ ਕਿ ਤੋਤਿਆ? ਕਹਿੰਦਾ, ਹਾਂ ਮਹਾਰਾਜ। ਕਹਿੰਦਾ, ਯਾਰ ਤਰਕੀਬ ਸੋਚ ਕੋਈ। ਕਿ ਕਾਹਦੀ? ਉਹ ਬੀਜਾ ਕਹਿੰਦਾ ਕਿ ਬਾਜੀ ਜਿੱਤ ਜਾਂਦਾ, ਮੈਂ ਦੇਵੀ ਦੇਵਤੇ ਰਾਧਦਾ ਰਹਿ ਜਾਂਦਾ, ਇਹਦੇ ਬਾਰੇ ਕੋਈ ਦੱਸ। ਤਰਕੀਬ ਤਾਂ ਜੀ ਕਹਿੰਦਾ ਸੋਚੀ ਪਈ ਹੈ। ਇਹ ਕਿਵੇਂ? ਧਨ ਦੌਲਤ ਦਾ ਤੁਹਾਡੇ ਕੋਲ ਘਾਟਾ ਕੋਈ ਨਹੀਂ, ਇਹਨੂੰ ਘੋੜੇ ਲੈਣ ਭੇਜ ਦਿਓ ਤੁਸੀਂ, ਮਗਰੋਂ ਕੋਲਾਂ ਨੂੰ ਧਨ ਦੌਲਤ ਦੇ ਜ਼ੋਰ ਨਾਲ ਆਪਦੇ ਵੱਲ ਕਰ ਲਓ, ਸਾਰੀ ਬਾਜੀ ਤੁਹਾਡੀ ਹੋ ਜੂਗੀ। ਗੱਲ ਤਾਂ ਤੇਰੀ ਠੀਕ ਹੈ। ਨੇ ਬੀਜੇ ਨੂੰ ਬੁਲਾ ਕੇ ਕਿਹਾ ਕਿ ਬੀਜੇ ਮੱਲਾ, ਘੋੜੇ ਲੈ ਕੇ ਆ। ਉਹ ਹੱਸ ਕੇ ਕਹਿੰਦਾ, ਮਹਾਰਾਜ, ਅਸੀਂ ਬਾਣੀਏ ਹੁੰਦੇ ਆ, ਘੋੜਿਆਂ ਦੀ ਤਾਂ ਸਾਨੂੰ ਕੋਈ ਸਾਰ ਨਹੀਂ, ਤੱਕੜੀ ਫੜਾ ਦਿਓ, ਜੇ ਕਹੋ ਪਰਬਤ ਹੀ ਤੋਲ ਦਿਆਂਗੇ। ਕਹਾ, ਨਹੀਂ ਨਹੀਂ, ਮੈਨੂੰ ਤੇਰੇ ਬਿਨਾਂ ਵਿਸ਼ਵਾਸ ਹੀ ਨਹੀਂ ਕਿਸੇ ਤੇ। ਚਲੋ ਉਹਨੇ ਹਾਂ ਕਰਤੀ। ਹਾਂ ਕਰਤੀ ਤਾਂ ਉਹ ਘਰੇ ਆਪਦੇ ਮਹਿਲ ਗਿਆ ਬੀਜਾ, ਜਾ ਕੇ ਕੌਲਾਂ ਨੂੰ ਕਹਿਣ ਲੱਗਿਆ ਵੀ ਮੈਨੂੰ ਕੁਝ ਦਿਨ ਲੱਗਣਗੇ, ਰਾਜੇ ਨੇ ਤਾਂ ਮੇਰੀ ਡਿਊਟੀ ਲਾਤੀ ਘੋੜਿਆਂ ਤੇ, ਮੈਂ ਘੋੜੇ ਖਰੀਦ ਕੇ ਲਿਆਉਣੇ ਆ। ਉਹ ਕਹੀ ਤੁਸੀਂ ਜਵਾਬ ਦੇ ਦੇਣਾ ਸੀ। ਕਿ ਜਵਾਬ ਕਿਵੇਂ ਦੇਵਾਂ, ਉਹ ਰਾਜਾ, ਮੈਂ ਮਾਤਹਿਤ ਹਾਂ ਉਹਦੇ। ਚਲੋ ਕਿ ਚੰਗਾ, ਛੇਤੀ ਮੁੜਿਓ, ਬਾਹਲੇ ਦਿਨ ਨਾ ਲਾਇਓ। ਹਾਂ ਕਿ ਬਾਹਲੇ ਦਿਨ ਨਹੀਂ ਮੈਂ ਲਾਉਂਦਾ, ਛੇਤੀ ਮੁੜਿਓ। ਤਾਂ ਜਦੋਂ ਰਾਜੇ ਕੋਲੇ ਆਇਆ ਤਾਂ ਤੋਤੇ ਸੁੰਦਰ ਨੇ ਕੀ ਕਰਿਆ ਸ਼ਰਾਰਤੀ ਨੇ, ਉਹਨੇ ਰੋਡ ਤੇ ਠੀਕਰੀਆਂ ਭਰਤੇ ਖੁਰਜੀਆਂ 'ਚ ਤੇ ਖੱਚਰਾਂ ਤੇ ਲੱਦ ਤੇ ਉਹਨੂੰ ਕਹਿੰਦੇ ਵੀ ਆਹ ਸਮਾਨ ਲੱਦਤਾ ਤੇਰਾ, ਇਹਦੇ 'ਚ ਇੰਨਾ ਧਨ ਹੈ ਤੇ ਖਰੀਦ ਲਿਆ ਜਾ ਕੇ ਘੋੜੇ ਤੋਂ। ਉਹ ਆਖੇ ਲੱਗਿਆ, ਹੱਕ ਲੀਆਂ ਉਸਨੇ ਖੱਚਰਾਂ। ਚਲੋ ਚਾਲ ਚਲੋ ਚਾਲ ਜਾਂਦਾ ਬਹੁਤ ਬਾਟ ਵਗ ਗਿਆ। ਐਨੇ ਬਤੀ ਨਾਲ ਦੋਨੇ ਤੁਰ ਪਏ, ਰਾਜਾ ਰਸਾਲੂ ਤੇ ਤੋਤਾ ਸੁੰਦਰ। ਇਹ ਜਾ ਕੇ ਕੌਲਾਂ ਦੇ ਬਾਰ 'ਚ ਬੋਲ ਮਾਰਦੇ, ਫਰਜ਼ੀ ਬਣਦਾ ਕੌਲ, ਫਰਜ਼ੀ ਬਣਦਾ ਹੈਗਾ ਇਹ ਬੀਜਾ। ਰਾਜਾ ਕਹਿੰਦਾ, ਝੱਟ ਕਰ ਬਾਰ ਖੋਲ ਦੇ ਕੌਲਾਂ, ਕਿਉਂ ਗੱਲ ਪਾ ਲਈ ਵਿੱਚ ਮਖੌਲਾਂ, ਪਈਆਂ ਜਾਨ ਮੇਰੀ ਨੂੰ ਹੌਲਾਂ ਸ਼ੂਕੇ ਰਾਤ ਅੰਧੇਰੀਏ। ਬੀਜਾ ਭਿੱਜਿਆ ਬਾਹਰ ਖੜੋਤਾ ਬਾਰਿਸ਼ ਦਾ, ਬਾਹਰ ਖੋਲ ਦੇ ਕੌਲਾਂ ਮੇਰੀਏ। ਕੌਲਾਂ ਨੇ ਕਿਹਾ, ਇਹ ਤਾਂ ਬੋਲ ਹੀ ਹੋਰ ਹੈ ਕਿਸੇ ਦਾ, ਗਲਤ ਹੈ। ਇਹ ਤਰਲੋ ਮੱਛੀ ਬਾਹਰ ਪਾਈ ਜਾਂਦਾ ਹੈ। ਅੱਕੀ ਨੇ ਫਿਰ ਕੌਲਾਂ ਨੇ ਕਿਹਾ ਅੰਦਰੋਂ, ਮਾਂ ਵਰਗੇ ਲੱਛਣ ਕਰਦਾ ਲੂਣਾ ਦਾ ਮੁੰਡਾ ਤੂੰ, ਰਾਜੇ ਦੀ ਦੇਹ ਵਿੱਚ ਲੁਕਿਆ ਖੜਾ ਹੈ ਗੁੰਡਾ ਤੂੰ, ਬੋਲ ਕੇ ਝੂਠ ਖਲਾਇਆ ਬੇਸ਼ਰਮਾ ਕੁੰਡਾ ਤੂੰ, ਚੋਰਾ ਨਾ ਪਾਉਣੀ ਤੈਨੂੰ ਕੋਈ ਵੀ ਖੈਰ ਮੈਂ, ਕਰਨੀ ਜ਼ਬਾਨ ਨਾ ਸਾਂਝੀ ਬੀਜੇ ਬਗੈਰ ਮੈਂ, ਮਰਨਾ ਮਨਜ਼ੂਰ ਹੈ ਮੈਨੂੰ। ਉੱਥੋਂ ਗਲਤੀ ਮੰਨ ਗਿਆ ਰਾਜਾ, ਕਹਿੰਦਾ ਸਾਡਾ ਆਉਣਾ ਗਲਤ ਸੀ, ਅਸੀਂ ਗਲਤ ਆ ਗਏ। ਉੱਥੋਂ ਇਹ ਵਾਪਸ ਆਉਂਦੇ ਨੇ ਤੇ ਉਧਰ ਬਹੁਤ ਬਾਟ ਲੰਘ ਚੁੱਕਿਆ ਸੀ ਬੀਜਾ। ਥਕੇਵੇਂ ਕਾਰਨ ਉਹਨੇ ਸੋਚਿਆ ਵੀ ਆਹ ਦਰਖਤ ਥੱਲੇ ਨਾਲੇ ਤਾਂ ਖੱਚਰਾਂ ਨੂੰ ਆਰਾਮ ਆ ਜਾਊਗਾ, ਨਾਲੇ ਮੈਂ ਦਮ ਲੈ ਲਾਂ। ਉੱਥੇ ਬੈਠ ਗਿਆ। ਇੱਕ ਆਜੜੀ ਆ ਗਿਆ, ਉਹ ਭੇਡਾਂ ਬੱਕਰੀਆਂ ਚਾਰਦਾ ਸੀ। ਉਹਨੇ ਆ ਕੇ ਉਹਦੇ ਕੋਲੇ ਬਹਿ ਕੇ ਗੱਲੀਂ ਲੱਗ ਗਿਆ। ਤਾਂ ਬੀਜਾ ਉਹਨੂੰ ਪੁੱਛਦਾ ਵੀ ਤੁਸੀਂ ਵਪਾਰ ਕਰਦੇ ਰਹਿੰਦੇ ਹੋ, ਮੈਂ ਲੈਣੇ ਆ ਘੋੜੇ, ਤੇ ਘੋੜੇ ਕਿੱਥੋਂ ਮਿਲਣਗੇ ਮੈਨੂੰ, ਅਰਬੀ ਘੋੜੇ ਲੈਣੇ ਨੇ। ਉਹ ਜਿਹੜਾ ਕਹਿੰਦਾ ਕਿ ਕਾਹਦੇ ਲੈਣੇ ਆ ਘੋੜੇ ਤੂੰ? ਅਖੇ ਧਨ ਦੇ। ਧਨ ਕਿੱਥੇ ਹੈ? ਕਿ ਖੱਚਰਾਂ ਤੇ ਲੱਦਿਆ ਵਾ। ਇਹਨਾਂ ਜਿਹੜਾ ਕਹਿੰਦਾ ਕਿ ਰੋਡ ਤੇ ਠੀਕਰੀਆਂ, ਕਿਹੜਾ ਧਨ ਹੈ? ਜਦੋਂ ਉਹਨੇ ਦੇਖਿਆ ਉਹਦੀਆਂ ਥੈਂ ਗਈਆਂ ਵੀ ਠੱਗੀ ਹੋ ਗਈ ਮੇਰੇ ਨਾਲ, ਤੇਰੇ ਘਰ ਨੂੰ ਕਹਿੰਦਾ ਚੋਰ ਲੱਗੇ ਵੇ। ਉਹ ਤਾਂ ਉੱਥੋਂ ਮਿਜਕ ਛੱਡ ਕੇ ਸਾਰਾ ਸਮਾਨ ਆਇਆ, ਕੋਈ ਗੱਲ ਨਹੀਂ ਪੁੱਛੀ। ਆਉਣ ਸਾਰ ਕੌਲਾਂ ਨੂੰ ਕਹਿੰਦਾ ਮੇਰੇ ਘਰੋਂ ਬਾਹਰ ਹੋ ਜਾ। ਕੌਲਾਂ ਬਥੇਰਾ ਵਿਚਾਰੀ ਆਪਦੀਆਂ ਸਫਾਈਆਂ ਪੇਸ਼ ਕਰਦੀ ਹੈ, ਪਰ ਨਹੀਂ ਮੰਨਦੀ। ਬਹੁਤ ਵਾਸਤੇ ਪਾਏ ਉਸਨੇ, ਜਦੋਂ ਨਹੀਂ ਮੰਨ ਰਿਹਾ, ਅਖੀਰ ਉਹਨੇ ਕਿਹਾ ਫਿਰ ਮੇਰੀ ਕਿਸਮਤ 'ਚ ਹੀ ਫਰਕ ਪੈ ਸਕਦਾ ਹੈਗਾ ਜਦੋਂ ਤੁਸੀਂ ਕੋਈ ਗੱਲ ਮੰਨਦੇ ਨਹੀਂ। ਮੇਰੀ ਕਿਸਮਤ ਚੂਹੇ ਕੁਤਰੀ, ਕੋਈ ਬਿੱਜ ਆਕਾਸ਼ੋਂ ਉਤਰੀ, ਮੈਂ ਪਹੋੜ ਮੱਲ ਦੀ ਪੁੱਤਰੀ, ਇੱਜ਼ਤ ਫਰੋਸ਼ ਨੀ। ਮਾਰੋ ਚਾਹੇ ਛੱਡੋ ਪਤੀ ਜੀ ਦਾਸੀ ਨੂੰ, ਮੇਰੇ ਵਿੱਚ ਕੋਈ ਦੋਸ਼ ਨਹੀਂ। ਪਰ ਉਹ ਨਹੀਂ ਮੰਨ ਰਿਹਾ।
ਬਹੁਤ ਮਿੰਨਤ ਤਰਲੇ ਕਰੇ, ਸਮਝਾਇਆ, ਨਹੀਂ ਆਉਂਦੀ ਗੇਟ 'ਚ। ਸਗੋਂ ਉਲਟ ਬੋਲਦਾ ਕੌਲਾਂ ਨੂੰ, ਕਹਿੰਦਾ, ਕੀਤੇ ਮੋਮ ਠਗਣੀ ਲੋੜੇ, ਨੇਤਰ ਤੈਂ ਰਾਜੇ ਸੰਗ ਜੋੜੇ, ਮੈਨੂੰ ਘੱਲਤਾ ਖਰੀਦਣ ਘੋੜੇ ਨੀ ਚਲਾਕ ਵਾਲੀਏ, ਮੈਂ ਨੀ ਤੈਨੂੰ ਰੱਖਣਾ ਹੈ ਵਿਚਾਰਨ ਨੂੰ, ਘਰੋਂ ਨਿਕਲ ਜਾ ਤੇਰਾਂ ਤਾਲੀਏ। ਸਿਰੇ ਦੀ ਕਰਤੀ। ਅੱਜ ਤੱਕ ਅੱਖੀਂ ਜਿਹਨੇ ਡਿੱਠਾ ਨਹੀਂ ਮਰਦ ਦੂਜਾ, ਲੱਗ ਗਿਆ ਜੂਨਾਂ ਭਲਿਆਂ ਦੀ ਪੁੱਤ ਪੋਤੀ ਨੂੰ। ਰੇਸ਼ਮ ਦੀ ਤੰਦ ਵਿੱਚ ਬਾਪੂ ਨੇ ਲੁਕੋਇਆ ਜਿਹੜਾ, ਤੋੜ ਕੇ ਤੇ ਸਿੱਟ ਦਿੱਤਾ ਰੂੜੀਆਂ 'ਚ ਮੋਤੀ ਨੂੰ। ਬਾਗਾਂ ਦੀ ਬਹਾਰਾਂ ਵਿੱਚ ਰਹਿੰਦੀ ਅੰਬ ਠੁੰਗਦੀ ਸੀ, ਅੱਕਾਂ ਦੀਆਂ ਕੁਕੜੀਆਂ ਤੇ ਬਹਿਣਾ ਪੈ ਗਿਆ ਤੋਤੀ ਨੂੰ। ਬੀਜੇ ਨੇ ਕ੍ਰੋਧ ਵਿੱਚ ਆ ਕੇ ਕਰਨੈਲ ਸਿੰਘਾ ਧੱਕੇ ਮਾਰ ਕੱਢ ਦਿੱਤਾ ਕੌਲਾਂ ਦੁੱਧ ਧੋਤੀ ਨੂੰ। ਕੌਲਾਂ ਦਾ ਗਹਿਣਾ ਗੱਟਾ ਲਹਾ ਲਿਆ, ਧੱਕੇ ਮਾਰ ਕੇ ਬਾਹਰ ਕੱਢਤੀ। ਕੌਲਾਂ ਘਰ ਕੱਢ ਦਿੱਤੀ ਘਰੋਂ ਧੱਕੇ ਮਾਰ ਕੇ, ਤੁਰ ਚੱਲੀ ਬਾਲ ਸਿਰ ਦੇ ਖਿਲਾਰ ਕੇ। ਸ਼ਿਵਾ ਨੇ ਵਿਛੋੜ ਦਿੱਤਾ ਪਾਰਵਤੀ ਨੂੰ, ਕੌਲਾਂ ਰੋਂਦੀ ਜਾਂਦੀ ਕਰਮਾਂ ਦੀ ਬੱਤੀ ਨੂੰ। ਜਦੋਂ ਕੌਲਾਂ ਵਜ਼ੀਰੀ ਹੰਢਾਉਂਦੀ ਸੀ, ਉਦੋਂ ਸਖੀਆਂ ਸਹੇਲੀਆਂ ਅੱਗੇ ਪਿੱਛੇ ਖੇਡਦੀਆਂ ਸੀ। ਅੱਜ ਕੌਲਾਂ ਦੇ ਨਾਲ ਕੋਈ ਨਹੀਂ, ਪ੍ਰਮਾਣ ਵੀ ਹੈ, ਸੁਖ ਮੇ ਬਹੁ ਸੰਗੀ ਭਏ, ਦੁੱਖ ਮੇ ਸੰਗ ਨਾ ਕੋਈ। ਤਾਂ ਰੋਂਦੀ ਰੋਂਦੀ ਜਾਂਦੀ ਹੈ, ਮਨ 'ਚ ਵਿਚਾਰ ਕਰਦੀ ਹੈ ਵੀ ਚਾਚੇ ਦੀ ਧੀ ਦਾ ਰਿਸ਼ਤਾ ਲੈ ਕੇ ਆਈ ਸੀ ਮੈਂ, ਅੱਜ ਉਹਦੇ ਕੋਲ ਠਹਿਰਾਂ। ਪਰ ਇਹ ਰਾਜੇ ਵਾਲੀ ਗੱਲ ਸੀ ਜਿਹੜੀ ਜੰਗਲ ਦੀ ਅੱਗ ਵਾਂਗ ਸਾਰੀ ਫੈਲ ਚੁੱਕੀ ਸੀ। ਜਾ ਵੜੀ ਚਾਚੇ ਦੀ ਧੀ ਦੇ ਬਾਰ 'ਚ ਜਾ ਕੇ ਬੋਲ। ਕੌਲਾਂ ਬਾਰ 'ਚ ਖੜ ਕੇ ਫੇਰ ਉਸ ਨੂੰ ਜਦੋਂ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਕਹਿੰਦੀ ਹੈ, ਨੀ ਮੈਂ ਸਾਰੇ ਸੰਸਾਰ ਵਿੱਚੋਂ ਦੁਖੀ ਆਂ, ਪੈਰੋਂ ਨੰਗੀ ਆਂ ਤੇ ਪੇਟ ਤੋਂ ਵੀ ਭੁੱਖੀ ਆਂ, ਦੋ ਜੇ ਰੋਟੀਆਂ ਲਿਆ ਦੇ ਮੈਨੂੰ ਰੁੱਖੀਆਂ, ਤੇਰੀ ਤੱਕ ਲਈ ਸ਼ਰਨ ਆ ਵਖਤ ਮਾੜੇ ਮੈਂ, ਭੈਣੇ ਅੱਜ ਦੀ ਕਟਾ ਦੇ ਰਾਤ ਕੱਢਾਂ ਹਾੜੇ ਮੈਂ। ਪਰ ਉਹ ਗੱਲ ਸੁਣਨ ਨੂੰ ਤਿਆਰ ਨਹੀਂ। ਮੋੜ ਮੋੜ ਫੇਰ ਬਚਨ ਬਿਲਾਸ ਕਰਦੀ ਹੈ, ਪਰ ਨਹੀਂ, ਅੰਦਰੋਂ ਅੱਕੀ ਵੀ ਕੀ ਬੋਲਦੀ ਹੈ ਉਹ, ਤੇਰਾਂ ਤਾਲੀਏ ਨੀ ਅੰਬਰਾਂ ਤੋਂ ਲੱਥੀਏ, ਕੂੜੀ ਬਣ ਕੇ ਦਿਖਾਵੇਂ ਤਿੱਖੀ ਸੱਥੀਏ, ਤੇ ਤੋੜ ਹੋ ਜਾ ਇੱਥੋਂ ਕਾਰੇ ਹੱਥੀਏ, ਮਾੜਾ ਕਰਨ ਤੋਂ ਪਹਿਲਾਂ ਸੋਚੀਏ ਅਫਾਤੇ ਨੀ, ਤੈਨੂੰ ਕਿਹੜਾ ਢੋਈ ਦੇਵੇ ਕੌਲਾਂ ਕਮ ਜਾਤੇ ਨੀ। ਫਰੀਦਾ ਮੌਤੋਂ ਭੁੱਖ ਬੁਰੀ, ਰਾਤੀਂ ਸੁੱਤੇ ਖਾ ਕੇ ਤੜਕਿਓਂ ਫੇਰ ਖੜੀ। ਭੁੱਖੀ ਤੋਂ ਤੁਰਿਆ ਨਹੀਂ ਜਾਂਦਾ, ਕਿਤੇ ਬਹਿ ਜਾਂਦੀ ਹੈ, ਕਿਤੇ ਤੁਰ ਪੈਂਦੀ ਹੈ। ਅਖੀਰ ਆਥਣ ਨੂੰ ਲਾਗਲੇ ਪਿੰਡ ਦੇ ਨੇੜੇ ਪਹੁੰਚ ਜਾਂਦੀ ਹੈ। ਉੱਥੇ ਇੱਕ ਚੰਦੀ ਚੰਦੀ ਮਹਿਰੀ ਬੁੜੀ ਦੇ ਨਾਂ ਤੇ ਇੱਕ ਦਾਣੇ ਭੁੰਨਦੀ ਹੁੰਦੀ ਸੀ। ਉਹਦੇ ਕੋਲੇ ਜਾ ਕੇ ਹੱਥ ਦਾ ਇਸ਼ਾਰਾ ਜਿਹਾ ਕੀਤਾ ਗੁਣਗੁਣਾਈ ਜਿਹੀ ਆਵਾਜ਼ ਨਾਲ।
ਵੀ ਮੁੱਠੀ ਦਾਣਿਆਂ ਦੀ ਦੇ ਮੈਨੂੰ। ਉਹ ਸੂਰਤ ਸ਼ਕਲ ਦੇਖ ਕੇ ਬੁੱਢੀ ਕਹਿੰਦੀ, ਗਹਿਣਿਆਂ ਦੇ ਤਾਂ ਤੇਰੇ ਅੱਟਣ ਪਾਏ ਪਏ ਨੀ, ਕੀ ਇਹੋ ਜਿਹਾ ਤਾਂ ਚੰਦ ਚੜਾਈ ਐ, ਐਂ ਫਿਰਦੀ ਐ। ਉਹਨੇ ਰੋ ਕੇ ਆਪਦੀ ਕਹਾਣੀ ਦੱਸੀ ਸਾਰੀ। ਬੁੜੀ ਨੇ ਸੁਣ ਲਈ, ਸੁਣ ਕੇ ਰਹਿਮ ਕੀਤਾ, ਕਹਿੰਦੀ ਕੋਈ ਨਹੀਂ, ਮੈਂ ਤੇਰੇ ਕੁਝ ਦਿਨ ਟਪਾ ਦਿੰਨੀ ਐ। ਮੁੱਠੀ ਦਾਣਿਆਂ ਦੀ ਵੀ ਦੇਤੀ ਵੀ ਬਾਲਣ ਲੈ ਆਇਆ ਕਰ ਤੂੰ, ਤੇਰਾ ਮੈਂ ਟਾਈਮ ਕੁਛ ਲੰਘਾ ਦੂੰਗੀ। ਕੌਲਾਂ ਨੇ ਮਨਜ਼ੂਰ ਕਰ ਲਿਆ। ਹੁਣ ਕੌਲਾਂ ਬਾਲਣ ਲੈ ਆਉਂਦੀ ਐ, ਭੱਠ ਝੋਕ ਦਿੰਦੀ ਐ, ਬੁੜੀ ਦੇ ਨਾਲ ਵਗ ਜਾਂਦੀ ਐ। ਇੱਕ ਦਿਨ ਕੋਈ ਸੁਲੱਖਣੀ ਘੜੀ ਆਈ ਇਹੀ ਜੀ, ਕੌਲਾਂ ਬਾਲਣ ਚੁਗਦੀ ਫਿਰਦੀ ਐ ਤੇ ਊਠਾਂ ਦੀ ਕਤਾਰ ਲੰਘੀ ਰਾਹੇ, ਰਾਹ ਉੱਤੇ ਮਾਲ ਲੱਦਿਆ ਵਾ। ਕੌਲਾਂ ਨੇ ਸਿਆਣ ਲਏ ਵੀ ਮੇਰੇ ਬਾਪ ਤੋਂ ਇਹ ਪੈਸੇ ਲੈ ਕੇ ਆਉਂਦੇ ਹੁੰਦੇ ਸੀ ਊਠਾਂ ਵਾਲੇ ਭੋੜ ਮੱਲ ਤੋਂ। ਉਹਨਾਂ ਦੇ ਮੂਹਰੇ ਹੋ ਕੇ ਅਰਜ਼ ਕਰਦੀ ਐ, ਐ ਵੀਰੋ ਛੁਤਰ ਸਵਾਰੂ, ਬਿੰਦਕ ਊਠਾਂ ਨੂੰ ਖਲਿਆਰੂ, ਦੇ ਕੇ ਨੁਸਖਾ ਰੋਗ ਨਿਵਾਰੋ, ਖਹਿੜਾ ਛੁੱਟੇ ਬਿਮਾਰੀ ਦਾ। ਔਖੇ ਸੌਖੇ ਲੈ ਜੋ ਸੁਨੇਹਾ, ਤੁਹਾਡਾ ਪੁੰਨ ਹੋਊ ਕੌਲਾਂ ਕਰਮਾਂ ਮਾਰੀ ਦਾ। ਇੱਥੇ ਕੋਈ ਨਾ ਮੇਰਾ ਦਰਦੀ, ਅੱਠੇ ਪਹਿਰ ਮੁਸੀਬਤ ਭਰਦੀ, ਭਰ ਭਰ ਬੈਠੀ ਹੰਝੂ ਕਰਦੀ ਹੌਕਿਆਂ ਦੇ ਜਾਪ ਨੂੰ। ਕੌਲਾਂ ਭੱਠੀ ਤੇ ਭੋਗੇ ਲਿਖੀਆਂ ਲੇਖ ਦੀਆਂ, ਕਹਿ ਦਿਓ ਮੇਰੇ ਰਾਜੇ ਬਾਪ ਨੂੰ। ਊਠਾਂ ਵਾਲਿਆਂ ਨੇ ਗੱਲ ਸੁਣੀ ਸਾਰੀ ਤੇ ਸਿਆਣ ਵੀ ਲਿਆ ਵੀ ਇਹ ਤਾਂ ਪਹੋੜਮੱਲ ਦੀ ਪੁੱਤਰੀ ਹੈ। ਕਹਿੰਦੇ, ਬੀਬਾ ਅਸੀਂ ਦੋ ਦਿਨਾਂ ਤੱਕ ਪਹੁੰਚ ਜਾਂਗੇ, ਜਾ ਕੇ ਤੇਰੇ ਬਾਪ ਨੂੰ ਸੁਨੇਹਾ ਜ਼ਰੂਰ ਦੇਵਾਂਗੇ। ਦੋ ਦਿਨਾਂ ਬਾਅਦ ਗਏ, ਜਾ ਕੇ ਭੋੜਮੱਲ ਨੂੰ ਕਿਹਾ ਵੀ ਅਸੀਂ ਫਲਾਣੇ ਥਾਂ ਤੋਂ ਮਾਲ ਲੱਦ ਕੇ ਤੁਰੇ ਸੀਗੇ ਤੇ ਸਾਨੂੰ ਰਸਤੇ 'ਚ ਆਪਣੀ ਬੀਬਾ ਜੀ ਮਿਲੀ ਸੀ, ਉਹਨਾਂ ਦੇ ਇੱਕ ਭੁਚਾਲ ਆ ਗਿਆ ਬਹੁਤ ਵੱਡਾ, ਬੀਬਾ ਜੀ ਦੀ ਜਾਨ ਤਾਂ ਬਚ ਗਈ, ਤਖਤ ਖੁੱਸ ਗਿਆ ਤੇ ਇਸ ਵੇਲੇ ਉਹ ਫਲਾਣੇ ਪਿੰਡ ਭੱਠ ਝੋਕਦੀ ਹੈ, ਤੁਸੀਂ ਉੱਥੇ ਜਾ ਕੇ ਉਹਦਾ ਪਤਾ ਕਰੋ। ਹੁਣ ਧੀ ਦਾ ਦੁੱਖ ਸੁਣ ਕੇ ਮਾਂ ਪਿਓ ਕਦੋਂ ਖੜ ਸਕਦਾ ਹੈ? ਉਹ ਸਾਰਾ ਪਰਿਵਾਰ ਆਇਆ ਕੇ ਦੁੱਖ ਸੁੱਖ ਉਹਦੇ ਨਾਲ ਖੜਿਆ। ਬੀਜੇ ਕੋਲੇ ਚਲੇ ਗਏ, ਬੀਜਾ ਕੋਈ ਗੱਲ ਮੰਨ ਨਹੀਂ ਰਿਹਾ। ਬਹੁਤ ਬਹਿਸ ਬਲਾਸ ਮਗਰੋਂ ਬੀਜਾ ਮੰਨ ਗਿਆ, ਪਰ ਉਹਨੇ ਸ਼ਰਤਾਂ ਕਰੜੀਆਂ ਰੱਖਤੀਆਂ ਬਹੁਤ। ਕਿਹੜੀਆਂ? ਕਹਿੰਦਾ, ਪੈਰਾਂ ਦਾ ਚੁੱਲ੍ਹਾ ਬਣਵਾ ਕੇ ਰੋਟੀ ਪਕਵਾਊਂ, ਨੀਲਾ ਥੋਥਾ ਤੱਤੇ ਸੁਰਮਚੂ ਨਾਲ ਅੱਖਾਂ 'ਚ ਪਾਊਂ, ਸੱਪ ਦਾ ਨੇਤਰਾ ਪਾ ਕੇ ਦੁੱਧ ਰਿੜਕਿਆਊਂ, ਬਿਨਾਂ ਮਾਲ ਤੋਂ ਚਰਖੇ ਤੇ ਗਲੋਟਾ ਕਤਾਊਂ, ਕੱਚੇ ਧਾਗਿਆਂ ਨਾਲ ਘੜਾ ਪਾਣੀ ਦਾ ਖਿਚਾਊਂ ਖੂਹ ਚੋਂ, ਉੱਬੜਦੇ ਤੇਲ ਚੋਂ ਪੈਸਾ ਕਢਾਊਂ, ਮਨਜ਼ੂਰ ਹੈ? ਕੌਲਾਂ ਕਹਿੰਦੀ, ਮੈਨੂੰ ਮਨਜ਼ੂਰ ਹੈ। ਕੌਲਾਂ ਨੇ ਸਾਰਾ ਕੁਝ ਕੀਤਾ।
ਨੀਲਾ ਥੋਥਾ ਅੱਖਾਂ ਵਿੱਚ ਪਾਇਆ, ਨਾਲ ਸੁਰਮਚੂ ਤੱਤੇ, ਕਈ ਗਲੋਟੇ ਬਿਨਾਂ ਮਾਲ ਤੋਂ ਚਰਖੇ ਉੱਤੇ ਕੱਤੇ। ਸੱਪ ਦਾ ਨੇਤਰਾ ਪਾ ਕੇ ਦੁੱਧ ਵੀ ਰਿੜਕਤਾ। ਖੂਹੇ ਵਿੱਚੋਂ ਘੜਾ ਖਿੱਚਿਆ ਬੰਨ੍ਹ ਕੇ ਧਾਗੇ ਕੱਚੇ। ਉਬਲੇ ਤੇਲ ਚੋਂ ਕੱਢਿਆ ਪੈਸਾ, ਹੱਥ ਜਮਾਂ ਨੀ ਮੱਚੇ। ਸਿੱਟ ਦਿੱਤਾ ਬੀਜੇ ਦੇ ਮੂਹਰੇ ਕੱਢ ਕੇ ਟਕਾ ਮਸੂਰੀ। ਕਸਵੱਟੀ ਤੇ ਲਾ ਕੇ ਪਰਖੀ, ਕੌਲਾਂ ਉਤਰੀ ਪੂਰੀ। ਇੰਨਾ ਕੁ ਹੋਣ ਦੇ ਬਾਵਜੂਦ ਬੀਜਾ ਫੇਰ ਮੁੱਕਰ ਗਿਆ। ਕਹਿੰਦਾ, ਨਾ ਜੀ, ਇਹ ਤਾਂ ਕੋਈ ਜਾਦੂ ਜੂਦੂ ਜਾਂ ਕੋਈ ਹੋਰ ਹੀ ਕਰਾਮਾਤ ਦੀ ਖੇਡ ਜਿਹੀ ਲੱਗਦੀ ਹੈ, ਇੰਨਾ ਤਾਂ ਕੋਈ ਕੋਈ ਕਰ ਹੀ ਨਹੀਂ ਸਕਦਾ। ਕਹਿੰਦਾ, ਮੈਂ ਤਾਂ ਫੇਰ ਮੰਨੂ ਜੇ ਮੈਂ ਚਿਖਾ 'ਚ ਚਿਣ ਕੇ ਕੌਲਾਂ ਨੂੰ ਆਪ ਲਾਂਬੂ ਲਾਊਂ। ਉਹਦੇ ਪਾਪੀਆ, ਅੱਗ ਦੀ ਕੀ ਲਿਹਾਜ਼ ਹੈ? ਆ ਕਿਹੇ ਜਿਹੇ ਇਮਤਿਹਾਨ ਚੋਂ ਨਿਕਲੀ ਹੈ ਕੌਲਾਂ, ਹਜੇ ਸੱਚ ਨਹੀਂ ਤੈਨੂੰ? ਕਹਿੰਦਾ, ਨਾ। ਲੜਦੇ ਲੜਾਉਂਦੇ ਉਹਨੇ ਤਾਂ ਜੀ ਚਿਖਾ 'ਚ ਚਿਣ ਕੇ ਤੇ ਲਾਂਬੂ ਲਾਤਾ। ਰੋਂਦੇ ਕੁਰਲਾਉਂਦੇ ਬਾਗੇ ਘਰਾਂ ਨੂੰ। ਤੀਜੇ ਦਿਨ ਫੁੱਲ ਚੁਗਣ ਆਏ। ਜਿੱਥੇ ਚਿਖਾ 'ਚ ਚਿਣ ਕੇ ਕੌਲਾਂ ਲਾਂਬੂ ਲਾਇਆ ਬੀਜੇ, ਸਵਾਹ ਵਿੱਚ ਬੈਠੀ ਬੰਦਗੀ ਕਰਦੀ ਆ ਦੇਖੀ ਦਿਨ ਤੀਜੇ। ਬੀਜਾ ਕੌਲਾਂ ਦੇ ਚਰਨਾਂ 'ਚ ਢਹਿ ਗਿਆ। ਡੋਲੀ ਮੰਗਾ ਕੇ ਗੁਰਜ ਬਹਾ ਕੇ ਘਰ ਆਪਣੇ ਨੂੰ ਲੈ ਗਿਆ। ਟੁੱਟੀ ਕਲੀ ਜਾਂ ਲੱਗੀ ਟਹਿਣੀ ਲੱਗੀ ਮਹਿਕ ਖਿਲਾਰਨ, ਕੱਢੀ ਸੀ ਕਰ ਮੂੰਹ ਸਿਰ ਕਾਲਾ, ਅੱਜ ਬਣੀ ਘਰ ਵਾਰਨ। ਲੋਹਾ ਪਾਰਸ ਕੋਲ ਖੜੋਤਾ, ਬੀਜਾ ਜਾਂਦਾ ਝੂਰੀ। ਕਸਵੱਟੀ ਤੇ ਲਾ ਕੇ ਪਰਖੀ, ਕੌਲਾ ਉਤਰੀ ਪੂਰੀ। ਕੌਲਾਂ ਦੀ ਜੈ ਜੈਕਾਰ ਹੋ ਗਈ, ਬੀਜਾ ਸ਼ਿਕਸਤ ਖਾ ਗਿਆ। ਸੱਚ ਦੀ ਹਮੇਸ਼ਾ ਵਾਸਤੇ ਜਿੱਤ ਹੁੰਦੀ ਹੈ। ਇਹਦੇ ਲੇਖਕ ਸਨ ਸ਼੍ਰੋਮਣੀ ਕਵੀਸ਼ਰ ਕਰਨੈਲ ਸਿੰਘ ਪਾਰਸ। ਧੰਨਵਾਦ।